ਚਾਰ ਦਹਾਕੇ ਦੀ ਪੀੜਾ ਨੂੰ ਕਿਵੇਂ ਵੇਖ ਰਹੇ ਹੋ? ਚਾਰ ਦਹਾਕੇ ਦੀ ਪੀੜਾ।
ਕੱਲੀ ਚਾਰ ਦਹਾਕੇ ਨਹੀਂ, ਬੇਸ਼ੱਕ ਇਹਦੇ ਲਈ 4000 ਸਾਲ ਕਿਉਂ ਨਾ ਲੱਗ ਜਾਣ, ਇਹ ਪੀੜਾ ਐਵੇਂ ਤਾਜ਼ੀ ਰਹੇਗੀ। ਇਹ ਜਿਵੇਂ ਹਿੰਦੂਆਂ ਦੇ ਮਨਾਂ ਦੇ ਵਿੱਚ ਰਾਵਣ ਤੇ ਰਾਵਣ ਵਾਲੀ ਕਥਾ ਤੁਰਦੀ ਆ ਨਾ, ਬਸ ਇਹ ਉਵੇਂ ਹੀ ਆ। ਉਹ ਜੇ ਇੰਨੀਆਂ ਸਦੀਆਂ ਬੀਤਣ ਦੇ ਬਾਅਦ ਨਹੀਂ ਨਾ ਪੀੜਾ ਮੁੱਕੀ, ਤੇ ਪੀੜਾ ਐਵੇਂ ਨਹੀਂ ਮੁੱਕਣੀ।
ਪੰਜਾਬ ਦੇ ਵਿੱਚ ਚੋਣਾਂ ਹੋਈਆਂ, ਚੋਣਾਂ ਦੇ ਵਿੱਚ ਬੇਅੰਤ ਸਿੰਘ ਦੇ ਬੇਟੇ ਦਾ ਜਿੱਤਣਾ, ਸ਼ਹੀਦ ਭਾਈ ਬੇਅੰਤ ਸਿੰਘ ਦੇ, ਇੱਧਰ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਜਿੱਤਣਾ, ਇਹ ਚੀਜ਼ ਨੂੰ ਕਿਵੇਂ ਵੇਖਦਾ ਦਲ ਖਾਲਸਾ?
ਦੇਖੋ, ਲੋਕਾਂ ਨੇ ਫਤਵਾ ਉਹਨਾਂ ਦੇ ਹੱਕ ਦੇ ਦਿੱਤਾ ਹੈ। ਬੇਸ਼ੱਕ ਦਲ ਖਾਲਸਾ ਇਲੈਕਸ਼ਨ ਪੋਲਿਟਿਕਸ ਦੇ ਵਿੱਚ ਨਹੀਂ ਰਹਿੰਦਾ, ਕਿਉਂਕਿ ਸਾਡਾ ਇਹ ਮੰਨਣਾ ਹੈ ਕਿ ਇਹਦੇ ਵਿੱਚੋਂ ਕੌਮ ਦਾ ਸੰਘਰਸ਼ ਜਿਹੜੀ ਖਾਲਿਸਤਾਨ ਹੈ ਉਹ ਪ੍ਰਾਪਤ ਨਹੀਂ ਹੁੰਦਾ। ਪਰ ਜਿਹੜੇ ਸਾਡੇ ਹਮਖਿਆਲੀ ਸੱਜਣਾ ਨੇ ਰਾਹ ਚੁਣਿਆ ਆ, ਉਹਨਾਂ ਦੀਆਂ ਅਸੀਂ ਉਹਨਾਂ ਨੂੰ ਵੈਲ ਵਿਸ਼ਿਸ ਦਿੰਦੇ ਆ। ਔਰ ਜੇ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਆ, ਤੇ ਹੁਣ ਉਹਨਾਂ ਦੇ ਉੱਤੇ ਜ਼ਿੰਮੇਵਾਰੀ ਆ ਕਿ ਉਹ ਕੌਮ ਦੀਆਂ ਉਮੀਦਾਂ ਦੇ ਉੱਤੇ ਖਰੇ ਉਤਰਨ ਔਰ ਕੌਮ ਦੀ ਝੋਲੀ ਦੇ ਵਿੱਚ ਕੌਮੀ ਸੰਘਰਸ਼ ਜਿਹੜਾ ਆ ਉਹਦੇ ਲਈ ਕੁਝ ਨਾ ਕੁਝ ਸਫਲਤਾ ਜਿਹੜੀ ਆ ਉਹ ਪਾ ਕੇ ਦੇਣ।
ਪਾਲ ਸਿੰਘ ਬਲੇਰ ਵੀ ਜੁੜ ਚੁੱਕੇ ਆ, ਚੀਮਾ ਸਾਹਿਬ ਵੀ ਆ, ਗੱਲਬਾਤ ਕਰਦੇ ਆ। ਬਲੇਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸ਼ਮੂਲੀਅਤ ਕੀਤੀ ਆ, ਚਾਰ ਦਹਾਕੇ ਦਾ ਸਫ਼ਰ ਜਿਹੜਾ ਹੈ ਪੀੜਾ ਦਾ, ਇਸ ਨੂੰ ਹੰਢਾਇਆ ਜਾ ਰਿਹਾ ਤੇ ਨਾਲ ਨਾਲ ਸੜਕਾਂ ਦੇ ਉੱਤੇ ਲਗਾਤਾਰ ਤਾਂ ਵੇਖ ਰਹੇ ਕਿ ਦਲ ਖਾਲਸਾ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ।
ਦੇਖੋ, ਅੱਜ ਹਰ ਸਾਲ ਦੀ ਤਰ੍ਹਾਂ ਜੂਨ 1984 ਦਾ ਜਿਹੜਾ ਦਿਨ ਹੈ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ੍ਰੀ ਅਕਾਲ ਤਖਤ ਸਾਹਿਬ ਤੇ 6 ਜੂਨ ਨੂੰ ਮਨਾਉਂਦਾ ਹੈ ਸਮੂਹ ਕੌਮ ਦੇ ਨਾਲ, ਉੱਥੇ ਦਲ ਖਾਲਸਾ 5 ਤਰੀਕ ਨੂੰ ਇਹ ਮਾਰਚ ਕਰਦਾ ਹੈ ਤੇ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸ਼ਮੂਲੀਅਤ ਕਰਦਾ ਹੈ। ਸੋ ਮੈਂ ਸਮਝਦਾ ਕਿ ਇਹ ਜਿਹੜਾ ਸਾਨੂੰ ਮਾਰਚ ਜਿਹੜਾ ਆਪਣਾ ਦਿਨ ਮਨਾਉਂਦੇ ਆ, ਇਹ ਸਾਡੀ ਅਣਖ ਤੇ ਗੈਰਤ ਦੀ ਅੱਜ ਗੱਲ ਹੈ ਜਿਹੜੀ ਲੋਕਾਂ ਨੂੰ ਪਛਾਣਨੀ ਚਾਹੀਦੀ ਹੈ। ਸਾਡੀ ਕੌਮ ਨੂੰ ਪਤਾ ਹੋਣਾ ਚਾਹੀਦਾ ਹੈ ਕਿ 71 ਦੇ ਵਿੱਚੋਂ ਮੋਦੀ ਸਾਹਿਬ 8 ਬੰਦੇ ਆਪਣੇ ਹਿੰਦੂਆਂ ਨੂੰ ਛੁਡਾ ਕੇ ਲੈ ਕੇ ਆਏ ਫਾਂਸੀ ਦੇ ਰੱਸੇ ਤੋਂ, ਤੇ ਸਾਡੇ ਬੰਦੀ ਸਿੰਘ ਅੱਜ 30 30 35 35 ਸਾਲਾਂ ਤੋਂ ਅੰਦਰ ਹੈ। ਤੇ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨਾਲ 20,000 ਬੀਬੀ ਦੇ ਬੱਚਾ ਸ਼ਹੀਦ ਕੀਤਾ ਹੈ, ਲੱਤਾਂ ਤੋਂ ਫੜ ਕੇ ਪਟਕਾ ਪਟਕਾ ਕੇ ਛੋਟੇ ਛੋਟੇ ਬੱਚਿਆਂ ਨੂੰ ਕੰਧਾਂ ਨਾਲ ਮਾਰ ਕੇ ਇੰਡੀਅਨ ਗਵਰਨਮੈਂਟ ਆਰਮੀ ਨੇ ਸ਼ਹੀਦ ਕੀਤਾ ਹੈ, ਉਹਨਾਂ ਨੂੰ ਕੌਮ ਕਦੇ ਵੀ ਭੁੱਲ ਨਹੀਂ ਸਕਦੀ। ਸੋ ਅੱਜ ਅਸੀਂ ਇੱਥੇ ਮਾਰਚ ਕਰ ਰਹੇ ਹਾਂ ਔਰ ਆਸ ਕਰਦੇ ਹਾਂ ਕਿ ਸਾਡੀ ਕੌਮ ਅੱਜ ਦੇ ਦਿਨ ਢੋਲ ਢਮੱਕਿਆਂ ਤੋਂ ਬਾਹਰ ਆਣ ਕੇ ਜਿਹੜਾ ਹਿੰਦ ਹਕੂਮਤ ਨੇ ਸਾਡਾ ਦਰਬਾਰ ਸਾਹਿਬ ਢਾਇਆ, ਸਾਡੀ ਨਸਲਕੁਸ਼ੀ ਕੀਤੀ ਹੈ, ਜਾਨਾਂ ਤੋਂ ਪਿਆਰੇ ਸਿੰਘ ਸ਼ਹੀਦ ਕੀਤੇ, ਉਹਨਾਂ ਨੂੰ ਵੋਟਾਂ ਦੇ ਕੇ ਇੱਥੋਂ ਤੋਰਨਾ ਮੰਦਭਾਗੀ ਗੱਲ ਹੈ। ਔਰ ਨਾਲ ਦੀ ਨਾਲ ਮੈਂ ਇਹ ਵੀ ਅਪੀਲ ਕਰਨੀ ਚਾਹੁੰਦਾ ਕਿ ਸਾਰੀ ਕੌਮ ਜਿਸ ਤਰੀਕੇ ਨਾਲ ਅੱਜ ਦਲ ਖਾਲਸਾ 5 ਤਰੀਕ ਨੂੰ ਮਾਰਚ ਕਰ ਰਿਹਾ ਹੈ ਤੇ 6 ਜੂਨ ਨੂੰ ਸਾਰੀਆਂ ਸੰਪਰਦਾਵਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਇਕੱਠੇ ਹੋ ਕੇ 6 ਜੂਨ ਦਾ ਘੱਲੂਘਾਰਾ ਦਿਵਸ ਮਨਾਉਣ, ਤਾਂ ਕਿ ਅਸੀਂ ਇਕਜੁੱਟਤਾ ਦਿਖਾ ਸਕੀਏ ਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਆਪਣੇ ਸ਼ਹੀਦੀ ਦਿਹਾੜੇ ਮਨਾ ਸਕੀਏ। ਨਹੀਂ ਤੇ ਅਸੀਂ ਸਾਰੇ ਧੜਿਆਂ 'ਚ ਵੰਡੇ ਨਜ਼ਰ ਆਵਾਂਗੇ, ਜਿਹਦੇ ਨਾਲ ਹਕੂਮਤ ਦਾ ਜਿਹੜਾ ਮਨੋਬਲ ਵੱਧਦਾ ਹੈ। ਇਹਨੂੰ ਰੋਕਣ ਨਾਲ ਅਸੀਂ ਆਪੋ ਆਪਣੇ ਹਉਮੈ ਨੂੰ ਤਿਆਗ ਕੇ ਇੱਕ ਪਲੇਟਫਾਰਮ ਥੱਲੇ ਸ਼ਹੀਦੀ ਦਿਹਾੜੇ ਮਨਾਇਆ ਕਰੀਏ।